ਲੈ ਵੀ ਕਹਿੰਦੇ ਚੋਬਰ ਨੇ ਉਨਾਹਠ ਗਿਆਰਾਂ ਮਗਰ ਤੂੜੀ ਵਾਲੀ ਮਸ਼ੀਨ ਪਾ ਲਈ। ਬਾਈ ਉਨਾਹਠ ਗਿਆਰਾਂ ਮਗਰ ਕਾਹਤੋਂ ਪਾ ਲਈ? ਇਹ ਤੋਂ ਕਦੋਂ ਲਾਤੀ ਹੈ? ਕਾਹਤੋਂ ਕੀ ਚੱਕਰ ਪੈ ਗਿਆ? ਕਾਹਤੋਂ ਲਾਈ ਆ? ਕਾਹਤੋਂ ਉਰਾਂ ਆਈ? ਓਏ ਉਨਾਹਠ ਗਿਆਰਾਂ ਮਗਰ ਤੂੜੀ ਵਾਲੀ ਮਸ਼ੀਨ ਕਾਹਤੋਂ ਪਾਈ ਆ? ਕਾਹਤੋਂ ਨਹੀਂ? ਉਹ ਉਨਾਹਠ ਗਿਆਰਾਂ ਮਗਰ ਤੂੜੀ ਵਾਲੀ ਮਸ਼ੀਨ ਚੱਲਦੀ ਆ ਨਾ? ਨਹੀਂ ਚੱਲ ਪਈ। ਲੈ ਵੀ ਕਹਿੰਦੇ ਤੂੜੀ ਵਾਲੀ ਚੱਲ ਪਈ। ਚੋਬਰ ਕਹਿੰਦਾ ਉਨਾਹਠ ਗਿਆਰਾਂ ਮਗਰ ਤੂੜੀ ਵਾਲੀ ਮਸ਼ੀਨ ਪਾ ਕੇ ਵੇਹਣੇ ਆ। ਝੋਟਾ ਟਰੈਕਟਰ ਆ, ਤੁਹਾਨੂੰ ਪਤਾ ਉਨਾਹਠ ਗਿਆਰਾਂ, ਇਹ ਕਿੱਥੇ ਦਵਾਲ ਆ ਬਈ ਤੂੜੀ ਵਾਲੀ ਮਸ਼ੀਨ ਨੂੰ। ਤੀਜਾ ਲਾ ਲਾ, ਤੀਜਾ ਗੇਅਰ ਲੈ ਵੀ। ਠੀਕ ਆ ਯਾਰ, ਟਰੈਕਟਰ ਨੂੰ ਜਮਾਂ ਹੀ ਨਹੀਂ ਪਤਾ ਲੱਗਦਾ ਹਨਾ। ਮਿੱਤਰੋ ਉਨਾਹਠ ਗਿਆਰਾਂ ਦੇ ਮਗਰ ਰੀਪਰ ਪਾਉਣ ਦਾ ਆਹ ਨੁਕਸਾਨ ਆ, ਵੇਖੋ ਅੱਧ ਵਿਚਾਲੇ ਕੰਮ ਖੜ ਜਾਂਦਾ। ਆਹ ਹੁਣ ਵਿੱਚ ਹੀ ਕੰਮ ਖੜ ਗਿਆ, ਪਤਾ ਨਹੀਂ ਮਸ਼ੀਨ ਕਾਹਤੋਂ ਖੜ ਗਈ, ਕੀ ਗੱਲ ਹੋ ਗਈ। ਓਏ ਕੀ ਗੱਲ ਹੋ ਗਈ? ਹਾਂ ਵਾਕਈ ਯਾਰ ਉਨਾਹਠ ਗਿਆਰਾਂ ਮਗਰ ਰੀਪਰ ਪਾਉਣ ਦਾ ਨੁਕਸਾਨ ਹੀ ਆ ਹਨਾ। ਉਨਾਹਠ ਗਿਆਰਾਂ ਕਹਿੰਦੇ ਰੀਪਰ ਤੇ ਕਾਮਯਾਬ ਨਹੀਂ, ਹੁਣ ਦਬਦਾ ਨਹੀਂ ਹਨਾ। ਹਾਂ ਮਲਾਈ ਵਾਂਗੂ ਮਸ਼ੀਨ ਚੱਲੀ ਜਾਂਦੀ ਸੀ, ਪਰ ਜਦੋਂ ਡਿੱਕਾ ਲੱਗ ਜੇ ਉਦੋਂ ਕੰਮ ਖੜ ਜਾਂਦਾ। ਬਾਕੀ ਜੇਕਰ ਤੁਸੀਂ ਉਨਾਹਠ ਗਿਆਰਾਂ ਤੇ ਬਈ ਮਸ਼ੀਨ ਚਲਾਈ ਹੈ, ਤੁਹਾਡਾ ਕੀ ਐਕਸਪੀਰੀਅੰਸ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਓਏ ਰੋਕਾ ਤੋਂ ਗਈ ਤਾਂ ਬਈ ਉਨਾਹਠ ਗਿਆਰਾਂ ਰੀਪਰ ਤੇ ਘੱਟ ਕਾਮਯਾਬ ਆ, ਜ਼ਿਆਦਾਤਰ ਤੁਹਾਨੂੰ ਉਨਾਹਠ ਗਿਆਰਾਂ ਰੀਪਰ ਤੇ ਬਹੁਤ ਘੱਟ ਮਿਲੂਗਾ।